ਭਾਈ
ਉਹ ਪਰਨਾ ਜਦੋਂ ਤੁਸੀਂ ਖਿੱਚੀ ਆ ਪਿੱਛੋਂ ਲਿਮੋਜ਼ਨ ਟਰੈਕਟਰ ਤੇ ਬੰਨ ਕੇ, ਤੋ ਇੱਕੋ ਵਾਰੀ ਪਿਆ ਟੋਚਨ ਭਾਜੀ ਉਹ।
ਟੋਚਨ। ਪੱਕਾ ਹੀ ਕੰਮ ਕਰੀਦਾ ਜਿਹੜਾ ਕਰੀਦਾ।
ਪੱਕਾ ਹੀ ਟੋਚਨ ਪਿਆ ਇੱਕੋ ਵਾਰੀ।
ਉਹ ਮੁੰਡਾ ਸਾਡਾ ਗੁਜ਼ਰ ਗਿਆ ਅ- ਅਜ਼ੀਮ।
ਉਹ ਅਜ਼ੀਮ ਹੈ ਪਾਰਕ।
ਉਹ ਜਦੋਂ ਹਾਂ, ਅਸੀਂ ਗਾਣਾ ਸ਼ੂਟ ਕਰਨਾ ਸੀ ਤਾਂ ਮੈਂ ਉਹਨੂੰ ਕਿਹਾ ਵੀ ਆਪਾਂ ਨੇ ਲਿਮੋਜ਼ਿਨ ਲੈਣੀ ਇਹਦੇ 'ਚ।
ਹਾਂਜੀ।
ਉਹ ਕਹਿੰਦਾ ਅੱਛਾ, ਅੱਛੀ ਲੱਗੇਗੀ। ਉਹ ਵਿਜ਼ੂਅਲ ਦੇ ਹਿਸਾਬ ਨਾਲ ਸੀ।
ਬਹੁਤ ਵਧੀਆ।
ਫਿਰ ਜਦੋਂ ਸੈੱਟ ਤੇ ਜਾ ਕੇ ਉਹਨੂੰ ਮੈਂ ਫਿਰ ਸਰਪ੍ਰਾਈਜ਼ ਦਿੱਤਾ, ਮੈਂ ਕਿਹਾ ਇਹਨੂੰ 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 ਖਰਾਬ ਕਰਨਾ ਤੇ ਇਹਨੂੰ ਫਿਰ ਰੱਸਾ ਪਾਉਣਾ ਹੈ ਫਿਰ ਟੋਚਨ।
ਵਾਹ।
ਕਹਿੰਦਾ ਇਹ ਉਹ ਹੁਣ ਬੰਬੇ ਦਾ ਸੀ ਮੁੰਡਾ ਵਿਚਾਰਾ, ਉਹਨੂੰ ਉਸ ਤਰ੍ਹਾਂ ਨਹੀਂ ਸੀ ਪਤਾ।
ਹੂੰ
ਕਹਿੰਦਾ ਇਹ ਕੈਸਾ ਲੱਗੇਗਾ? ਉਹ ਉਹ ਬੋਲਦਾ ਇਦਾਂ ਸੀ ਨਾ, ਭਾਈ ਕੈਸਾ ਲਗਾ ਇਹ?
ਵਾਹ।
ਮੈਂ ਕਿਹਾ ਤੂੰ ਬਾਹਰ ਕੇ ਤੂੰ ਖੜ ਤੇ ਪਿੰਡ ਵਾਲਿਆਂ ਦੀ ਜਾਨ ਆ ਫੋਰਡ।
ਫੋਰਡ ਟਰੈਕਟਰ ਬਿਲਕੁਲ। ਛੱਤੀ ਸੌ ਸੀ, ਛਪੰਜਾ?
ਆਹੀ ਖੜਾ।
ਅੱਛਾ, ਇਹ ਵਾਲਾ।
ਇਹ ਨਵਾਂ ਲਿਆ ਸੀ ਸਾਡੇ ਮਿੱਤਰ ਨੇ, ਬਲਦੀਪ ਨੇ।
ਛਪੰਜਾ। ਅੱਛਾ ਜੀ।
ਮੈਂ ਕਿਹਾ ਤੂੰ ਵੇਚ ਬੂਚ ਨਾ ਨਹੀਂ, ਫਿਰ ਮੈਂ ਇੱਥੇ ਛੱਡ ਜਾ।
ਉਹ ਇਹ ਜਿਹੜੇ।